F B I ਦੇ ਦੁਆਰਾ ਹੁਣੇ-ਹੁਣੇ ਜਿਹੜੀ ਨਿਊਜ਼ ਆ ਰਹੀ ਆ, F B I investigate ਕਰੂਗੀ ਨਿਊਯਾਰਕ ਦੀ ਜਿਹੜੀ ਅਟਾਰਨੀ ਜਨਰਲ ਲਟੀਟੀਆ ਜੇਮਸ ਆ, ਉਸ ਨੂੰ ਲੈ ਕੇ ਮਾਰਗੇਜ ਫਰਾਡ ਦੇ ਜਿਹੜੇ ਉਹ ਮਾਮਲੇ ਦੇ ਵਿੱਚ। Federal Bureau of Investigation Kash Patel ਦੀ ਅਗਵਾਈ ਹੇਠ ਹੁਣ ਜਿਹੜੀ ਡੈਮੋਕ੍ਰੇਟ ਨਿਊਯਾਰਕ ਦੀ ਅਟਾਰਨੀ ਜਨਰਲ ਆ, ਉਸ ਦੀਆਂ ਰੀਅਲ ਏਸਟੇਟ ਟ੍ਰਾਂਜੈਕਸ਼ਨਸ ਨੂੰ ਲੈ ਕੇ ਅ, ਜਿਹੜੀ ਆ ਉਹ ਇਨਵੈਸਟੀਗੇਟ ਇਨਵੈਸਟੀਗੇਸ਼ਨ ਜਿਹੜੀ ਉਹ ਚੱਲੇਗੀ। ਕੈਸ਼ ਪਟੇਲ ਆ, ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਇਸ ਪੂਰੀ ਗੱਲਬਾਤ ਨੂੰ ਕਨਫਰਮ ਕੀਤਾ ਹੈਗਾ ਆ। ਜੇਮਸ ਪਹਿਲੇ ਜਿਹੜੇ ਪਬਲਿਕ ਅਧਿਕਾਰੀ ਆ ਅ, ਜਿਨ੍ਹਾਂ ਨੇ ਇਨਵੈਸਟੀਗੇਟ ਕੀਤਾ ਸੀਗਾ ਪ੍ਰੈਜ਼ੀਡੈਂਟ ਨੂੰ, ਜਿਨ੍ਹਾਂ ਦੇ ਉੱਤੇ ਜਿਹੜੇ ਕ੍ਰਿਮੀਨਲ ਪ੍ਰੋਸੀਕਿਊਸ਼ਨਸ ਜਿਹੜੀਆਂ ਆ ਉਹ ਅ, ਚੱਲੀਆਂ ਸੀਗੀਆਂ। ਹੁਣ ਉਹ ਆਪ ਅ, ਉਹਨਾਂ ਦੇ ਉੱਤੇ ਜਿਹੜੀਆਂ ਕ੍ਰਿਮੀਨਲ ਪ੍ਰੋਸੀਕਿਊਸ਼ਨਸ ਇਸ ਅ, ਅ, ਜਿਹੜੇ real estate transaction mortgage fraud ਨੂੰ ਲੈ ਕੇ ਜਿਹੜੀਆਂ ਉਹ ਕੀਤੀਆਂ ਜਿਹੜੀਆਂ ਉਹ ਜਾਣਗੀਆਂ। ਅ, ਸੋ ਅ, ਕਹਿੰਦੇ ਵੀ ਫਰਾਡ ਹੋਇਆ ਆ, ਇਹ ਅ, ਜਿਹੜੀ ਇਨਵੈਸਟੀਗੇਸ਼ਨ ਆ ਉਸ ਦੇ ਉੱਤੇ ਫੋਕਸਡ ਰੱਖੀ ਜਾਊਗੀ। ਗ੍ਰੈਂਡ ਜਿਊਰੀ ਜਿਹੜੀ ਈਸਟਰਨ ਡਿਸਟ੍ਰਿਕਟ ਆਫ ਵਰਜੀਨੀਆ, ਉਹਨਾਂ ਅ, ਦੇ ਦੁਆਰਾ ਜਿਹੜਾ ਸਪੀਨਾ ਆ ਉਹ ਆਲਰੇਡੀ ਇਸ ਮੈਟਰ ਦੇ ਵਿੱਚ ਘੱਲਿਆ ਜਾ ਚੁੱਕਾ ਆ। ਅ, ਇੱਕ ਅ, ਅ, ਜਿਹੜੇ ਅ, ਹੈਗੇ ਨੇ Federal Housing Financial Finance Authority ਦੇ ਡਾਇਰੈਕਟਰ ਬਿਲ ਪੁਲਟੇ, ਉਹਨਾਂ ਨੇ ਚਿੱਠੀ ਘੱਲੀ ਸੀਗੀ ਫ- ਜਿਹੜੇ ਜਸਟਿਸ ਡਿਪਾਰਟਮੈਂਟ ਆ ਉਹਨਾਂ ਨੂੰ ਲੈ ਕੇ ਲਟੀਟੀਆ ਜੇਮਸ ਦੇ ਬਾਬਤ ਵੀ ਇਸ ਦੀ ਕ੍ਰਿਮੀਨਲ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ ਹੈਗੀ ਆ। ਅ, ਪੁਲਟ ਉਹਨਾਂ ਨੇ ਇਹ ਅ, ਕਥਿਤ ਤੌਰ ਦੇ ਉੱਤੇ ਅ, ਦੋਸ਼ ਜਿਹੜੇ ਉਹ ਲਾਏ ਆ ਵੀ ਲਟੀਟੀਆ ਜੇਮਸ ਆ ਇਹ ਮਾਰਗੇਜ ਫਰਾਡ ਦੇ ਵਿੱਚ ਅੰਗੇਜ ਹੋਈ ਆ, ਜਿੱਥੇ ਇਸ ਨੇ ਫਾਲਸ ਤੇ ਮਿਸਲੀਡਿੰਗ ਸਟੇਟਮੈਂਟਸ ਆਪਣੀਆਂ ਪ੍ਰਾਪਰਟੀ ਰੈਕੋਰਡਸ ਨੂੰ ਲੈ ਕੇ ਜਿਹੜੀਆਂ ਉਹ ਕੀਤੀਆਂ, ਜਿਨ੍ਹਾਂ ਵਿੱਚ ਲੋਨ ਐਪਲੀਕੇਸ਼ਨ ਡਾਕੂਮੈਂਟਸ ਇਹ ਇੰਡੀਕੇਟ ਕਰਦੇ ਆ ਵੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਵਰਜੀਨੀਆ ਦੇ ਵਿੱਚ ਜੇਮਸ ਦਾ ਪ੍ਰਾਇਮਰੀ ਰੈਜ਼ੀਡੈਂਸ ਆ, ਤੇ ਕਹਿੰਦੇ ਵੀ ਜਿਹੜਾ ਬਿਲਡਿੰਗ ਰੈਕੋਰਡ ਆ ਉਹ ਸਟੇਟ ਕਰਦਾ ਆ ਵੀ ਇਹ ਮਲਟੀ ਫੈਮਿਲੀ ਬਰੁਕਲਿਨ ਪ੍ਰਾਪਰਟੀ ਆ ਜਿਹਦੇ ਵਿੱਚ ਪੰਜ ਰੈਜ਼ੀਡੈਂਸ ਆ ਇਨਸਟੈਡ ਆਫ ਚਾਰ। ਸੋ ਚਾਰ ਦੀ ਥਾਂ ਤੇ ਕਹਿੰਦੇ ਵੀ ਪੰਜ ਰੈਜ਼ੀਡੈਂਸ ਆ, ਅ, ਤੇ ਉਹ ਉਹ ਜਿਹੜਾ ਹੁਣ ਰੌਲਾ ਇਹਨਾਂ ਨੇ ਕੁੰਡੀ ਜਿਹੜੀ ਇਸ ਦੇ ਵਿੱਚ ਫਸਾ ਲਈ ਆ। ਸੋ ਰਾਸ਼ਟਰਪਤੀ ਟਰੰਪ, ਜਿੱਦਾਂ ਆਪਾਂ ਨੂੰ ਪਤਾ ਵੀ ਉਹ ਕਹਿੰਦੇ ਸੀਗੇ ਵੀ ਮੇਰੇ ਖਿਲਾਫ ਪੋਲੀਟੀਕਲ ਵੈਂਡੇਟਾ ਦੇ ਤੌਰ ਦੇ ਉੱਤੇ ਜਿਹੜਾ ਇਸ ਟਾਈਮ ਜਸਟਿਸ ਡਿਪਾਰਟਮੈਂਟ ਨੂੰ ਵਰਤਿਆ ਜਾ ਰਿਹਾ ਆ। ਹੁਣ ਤੁਸੀਂ ਦੇਖੋ ਵੀ ਪੂਰੀ ਬਰੀਕੀ ਦੇ ਵਿੱਚ ਜਾ ਕੇ ਜਿਨ੍ਹਾਂ ਜਿਨ੍ਹਾਂ ਨੇ ਟਰੰਪ ਹੁਣਾਂ ਦੇ ਉਲਟ ਕਾਰਵਾਈਆਂ ਕੀਤੀਆਂ, ਚਾਹੇ ਉਹ ਪਬਲਿਕ ਆਫਿਸ 'ਚ ਸੀਗੇ, ਚਾਹੇ ਉਹ ਲਾ ਫਰਮ ਸੀਗੀਆਂ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਉਹ ਚੱਲ ਰਹੇ ਆ। ਸੋ ਉਹੀ ਕੁਛ ਜਿਸ ਚੀਜ਼ ਦਾ ਦੋਸ਼ ਟਰੰਪ ਹੁਣੀ ਲਾਉਂਦੇ ਰਹੇ ਆ, ਖੁਦ ਆਪ ਵੀ ਉਸੇ ਤਰੀਕੇ ਦੇ ਨਾਲ ਹੌਲੀ ਹੌਲੀ ਜਿਹੜਾ ਆ ਉਹ ਅੱਗੇ ਨੂੰ ਵਧ ਰਹੇ ਆ। ਪਰ ਲਟੀਟੀਆ ਜੇਮਸ ਹੁਣ ਐਫ ਬੀ ਆਈ ਆਪਣੀ ਦਾੜ੍ਹ ਥੱਲੇ ਲੈਣ ਨੂੰ ਜਿਹੜੀ ਉਹਨਾਂ ਨੂੰ ਫਿਰ ਰਹੀ ਹੈਗੀ ਆ।
ਜੀ, ਤੇ ਬ੍ਰੇਕ ਤੋਂ ਪਹਿਲਾਂ ਇੱਕ ਖਬਰ ਹੋਰ ਸਾਂਝੀ ਕਰ ਲਈਏ। ਕਹਿੰਦੇ ਵੀ।